ਬਠਿੰਡਾ ਦੀ ਥਾਣਾ ਕੈਂਟ ਪੁਲਿਸ ਵੱਲੋਂ ਜਿਹੜੀ Lahori Drink ਦੀਆਂ ਜਿਹੜੀਆਂ 1500 ਪੇਟੀਆਂ ਬਰਾਮਦ ਕੀਤੀਆਂ ਗਈਆਂ ਨੇ, ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ 2 ਸਰਬਜੀਤ ਸਿੰਘ ਬਰਾੜ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ।
Punjab 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं, मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਹੈ ਅਪਰਾਧ ਦਾ ਸਫਾਇਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਥਾਣਾ ਕੈਂਟ ਪੁਲਿਸ ਵੱਲੋਂ ਜਿਹੜੀਆਂ Lahori Drink ਦੀਆਂ ਨਕਲੀ ਜਿਹੜੀਆਂ ਪੇਟੀਆਂ ਜਿਹੜੀਆਂ 1500 ਬਰਾਮਦ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਇੱਕ ਸਾਡੇ ਕੋਲੇ ਕੰਪਲੇਂਟ ਆਈ ਸੀ, ਆਰਕੀਅਨ ਫੂਡ ਪ੍ਰਾਈਵੇਟ ਲਿਮਟਿਡ ਕੰਪਨੀ ਹੈ। ਇਹ ਕੰਪਨੀ ਹੈ ਜਿਨ੍ਹਾਂ ਕੋਲੇ Lahori jeera ਦਾ ਕਾਪੀਰਾਈਟ ਹੈ, ਜੋ ਕਿ ਓਰੀਜਨਲ Lahori jeera ਬਣਾਉਂਦੀ ਹੈ। ਇਹਨਾਂ ਵੱਲੋਂ ਸਾਨੂੰ ਕੰਪਲੇਂਟ ਕੀਤੀ ਗਈ ਸੀ ਵੀ ਸਾਡੇ ਕੋਲੇ ਕਾਪੀਰਾਈਟ ਹੈ ਤੇ ਕੁਝ ਜਿਹੜੀਆਂ ਇੱਕ ਬਠਿੰਡੇ ਇੱਕ ਫਰਮ ਹੈ ਕਸ਼ਮੀਰੀ ਹਾਈਜੀਨਿਕ ਨਾਮ ਤੇ, ਵੀ ਇਹ ਫਰਮ ਹੈ ਜਿਹੜੀ ਇਹ ਸਾਡਾ ਲੇਬਲ Lahori jeera ਦਾ ਲੇਬਲ ਲਾ ਕੇ ਆਪਣਾ ਇੱਕ ਇਹਨਾਂ ਕੋਲ ਟ੍ਰੇਡਮਾਰਕ ਹੈ ਉਹ ਛੋਟਾ ਜਿਹਾ ਲਿਖ ਕੇ, ਬਟ ਵੱਡਾ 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 Lahori jeera ਲਿਖ ਕੇ ਨਕਲੀ Lahori jeera ਇਹ ਵੇਚੀ ਜਾਂਦੇ ਨੇ। ਉਸ ਤੇ ਸਾਡੇ ਤੋਂ ਕਾਰਵਾਈ ਕਰਦੇ ਹੋਏ ਜਦੋਂ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚੀ ਜਿੱਥੇ ਫੈਕਟਰੀ ਸੀਗੀ, ਤਾਂ ਉੱਥੇ ਅਸੀਂ ਉਹਨਾਂ ਨੂੰ ਇਹ ਜਿਹੜੇ ਡਾਕੂਮੈਂਟਸ ਵਗੈਰਾ ਦਿਖਾਏ ਜਿਹੜੇ ਆਰਕੀਅਨ ਫੂਡ ਦੇ ਅਸਲੀ ਸੀ, ਜਿਹਨੇ ਕਾਪੀਰਾਈਟ ਵਗੈਰਾ ਸੀਗਾ, ਬਟ ਉਸ ਚੀਜ਼ ਦਾ ਕੋਈ ਉਹ ਸਪਸ਼ਟ ਜਵਾਬ ਨਹੀਂ ਦੇ ਪਾਏ ਜਿਹੜੇ ਕਸ਼ਮੀਰ ਹਾਈਜੀਨਿਕ ਵਾਲੇ ਸੀਗੇ। ਤਾਂ ਕਾਰਵਾਈ ਕਰਦੇ ਹੋਏ ਅਸੀਂ ਇਸ ਤੇ ਮੁਕੱਦਮਾ ਦਰਜ ਕੀਤਾ ਜੀ ਕਾਪੀਰਾਈਟ ਐਕਟ ਦਾ, ਤੇ ਇਸ ਦੇ ਵਿੱਚ ਅਸੀਂ ਜਿਹੜੀ ਕਸ਼ਮੀਰ ਹਾਈਜੀਨਿਕ ਕੰਪਨੀ ਹੈਗੀ ਹੈ, ਇਸ ਕੰਪਨੀ ਨੂੰ ਫਿਲਹਾਲ ਇਸ ਕੰਪਨੀ ਨੂੰ ਅਸੀਂ ਨਾਮਜ਼ਦ ਕਰ ਲਿਆ ਹੈਗਾ ਜੀ। ਤੇ ਉੱਥੋਂ ਸਾਨੂੰ ਤਕਰੀਬਨ 1500 ਪੇਟੀਆਂ ਮਿਲੀਆਂ ਤੇ ਮਤਲਬ 36,000 ਬੋਤਲਾਂ Lahori ਜੀਰੇ ਜਿਹੜੀਆਂ ਜਾਲੀ ਸੀਗੀਆਂ ਉਹ ਅਸੀਂ ਉੱਥੋਂ ਰਿਕਵਰ ਕੀਤੀਆਂ।
ਸਰ, ਇਹ ਬਣਾ ਕਿੱਥੇ ਰਹੇ ਸੀਗੇ, ਫੈਕਟਰੀ ਕਿੱਥੇ ਸੀ ਇਹਨਾਂ ਦੀ?
ਇੱਕ ਗੋਬਿੰਦਪੁਰਾ ਪਿੰਡ ਹੈ ਜੀ, ਉੱਥੇ ਇਹਨਾਂ ਦੀ ਫੈਕਟਰੀ ਲੱਗੀ ਹੋਈ ਸੀਗੀ ਜੀ, ਉਹ ਸਾਰਾ ਉੱਥੇ ਹੀ ਬਣਾ ਰਹੇ ਸੀਗੇ। ਇਸ ਤੋਂ ਇਲਾਵਾ ਕੁਝ ਕੰਪਲੇਂਟਸ ਹੋਰ ਵੀ ਹੈ ਇਸ ਕੰਪਨੀ ਵੱਲੋਂ ਦਿੱਤੀਆਂ ਸੀ ਵੀ ਸਾਡੇ ਹੋਰ ਵੀ ਕੋਈ ਫਰਮਸ ਹੈਗੀਆਂ ਜਿਹੜੀਆਂ ਕੋਈ ਜਾਲੀ ਇਸ ਤਰ੍ਹਾਂ Lahori jeera ਵੇਚ ਰਹੀਆਂ।
ਉਹ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ ਤੇ ਬਣਦੀ ਕਾਰਵਾਈ ਕਰਾਂਗੇ।
ਸਰ, ਇਹ ਕਿੰਨੇ ਟਾਈਮ ਦੇ ਸਰ ਨਕਲੀ drink ਬਣਾ ਰਹੇ ਸੀਗੇ?
ਇਹ ਵੈਸੇ ਤਾਂ ਜੋ ਕੰਪਨੀ ਆਰਕੀਅਨ ਫੂਡ ਹੈ, ਜੋ ਇਹਨਾਂ ਨੇ ਕੰਪਲੇਂਟ ਕੀਤੀ ਹੈ, ਇਹਨਾਂ ਦਾ ਤਾਂ ਇਹ ਕਹਿਣਾ ਹੈਗਾ ਕਿ ਇਹ ਪਿਛਲੇ 3-4 ਸਾਲਾਂ ਤੋਂ, 5 ਸਾਲਾਂ ਤੋਂ ਤਕਰੀਬਨ ਇਹ ਬਣਾ ਰਹੇ ਨੇ। ਬਟ ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਹੀ ਵੈਰੀਫਾਈ ਹੋਊਗਾ ਵੀ ਇਹ ਫੈਕਟਰੀ ਕਦੋਂ ਦੀ ਲੱਗੀ ਹੈ ਜਾਂ ਜੇ ਫੈਕਟਰੀ ਲੱਗੀ ਹੈ ਤੇ ਇਹ ਜਿਹੜਾ ਇਹ drink ਹੈ, ਇਹ ਕਦੋਂ ਦਾ ਬਣਾ ਰਹੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ।
ਸਰ, ਇਸ 'ਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਨਹੀਂ, ਇਹਦੇ ਵਿੱਚ ਹਜੇ ਅਸੀਂ ਜਿਹੜੀ ਕੰਪਨੀ ਨੂੰ ਨਾਮਜ਼ਦ ਕੀਤਾ, ਇਹਦੀ ਅਸੀਂ ਹੁਣ ਆਇਡੈਂਟੀਫਾਈ ਕਰਾਂਗੇ ਜੇ ਡਾਇਰੈਕਟਰਸ ਕੌਣ ਨੇ, ਇਹਦੇ ਜਿਹੜੇ ਮਾਲਕ ਹੈਗੇ ਨੇ। ਫਿਰ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਤੋਂ ਉਪਰੰਤ ਅਸੀਂ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਜਿਹੜੇ ਇਸ ਤਰ੍ਹਾਂ ਦੇ ਵਿਅਕਤੀ ਹੈਗੇ ਜਿਹੜੇ ਆਮ ਨਾਗਰਿਕ ਨਾਲ ਜਿਹੜੀ ਸਿਹਤ ਨਾਲ ਖਿਲਵਾੜ ਕਰ ਰਹੇ ਆ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹੀ ਦੁਬਾਰਾ ਕਹਿਣਾ ਚਾਹੁੰਦਾ ਹੈ ਕਿ ਪ੍ਰੈਸ ਦੇ ਜ਼ਰੀਏ ਵੀ ਅਗਰ ਕੋਈ ਇਦਾਂ ਦੀ ਗੱਲਬਾਤ ਸਾਡੇ ਸਾਹਮਣੇ ਆਊਗੀ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਇਨਫੈਕਟ ਅਸੀਂ ਜਿੰਨੀਆਂ ਵੀ ਸਟ੍ਰਿੰਜੈਂਟ ਪ੍ਰੋਵੀਜ਼ਨਸ ਨੇ, ਕੋਈ ਫੂਡ ਸੇਫਟੀ ਐਕਟ ਦੀਆਂ ਹੋ ਗਈਆਂ ਜਾਂ ਹੋਰ ਵੀ ਜਿਹੜੀਆਂ ਇਸ ਧਾਰਾਵਾਂ ਬਣਦੀਆਂ ਹੈਗੀਆਂ, ਅਸੀਂ ਉਹ ਮਤਲਬ ਵੱਧ ਤੋਂ ਵੱਧ ਧਾਰਾਵਾਂ ਲਾ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ 2 ਸਰਬਜੀਤ ਸਿੰਘ ਬਰਾੜ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਕਰ ਰਹੇ ਨੇ, ਉਹਨਾਂ ਤੇ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, ਬਠਿੰਡਾ।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।